ਮਿੱਤਰੋ, ਬਹੁਤ ਭਰਾਵਾਂ ਦੇ ਫੋਨ ਆਉਂਦੇ ਸੀ, ਕਹਿੰਦੇ ਨੇ ਕਦੋਂ ਆਉਣਾ ਹੈ ਸਰਸੇ। ਅੱਜ ਆਪਾਂ ਚੱਲੇ ਆਂ ਸਰਸੇ। ਉਹ ਕਹਿੰਦੇ ਨਹੀਂ ਹੁੰਦੇ, ਲਾ ਕੇ ਪੈਰੀਂ ਹੱਥ ਤੁਰਿਆ ਸੀ ਮਾਂ ਦੇ। ਜਿਹਦੇ ਕੋਲੇ ਮਾਂ ਹੈ ਬਈ, ਕਦਰ ਕਰਿਆ ਕਰੋ। ਆਪਾਂ ਅੱਜ ਸਰਸੇ ਜਾ ਰਹੇ ਹਾਂ, ਫੁੱਲ ਵੀਡੀਓ ਦੇਖੋ YouTube ਤੇ। ਲੋ ਬਈ, ਤੁਰਦੇ ਆਂ ਆਪਾਂ, ਲੈਨੇ ਆ ਮਾਲਕ ਦਾ ਨਾਮ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਬਣੇ ਰਹੋ ਵੀਡੀਓ ਨਾਲ। ਚਲਾਏਗਾ ਤੂੰ ਟਰੈਕਟਰ?
ਨਾ ਬਈ, ਤੂੰ ਨਾ, ਤੂੰ ਪੁਰਾਣਾ ਡਰਾਈਵਰ ਹੈ, ਤੂੰ ਚਲਾ।
ਚਲਾ ਲੈ। ਠੀਕ ਹੈ। ਰਤੀਏ ਪਹੁੰਚ ਗਏ ਸੇਮੀ। ਕੀ ਲਿਆ, ਖੋਆ? ਚਾਹ ਨਾਲ ਖਾਵੇਂਗਾ? ਚੱਲ ਕਰਵਾ ਲੈ ਫਿਰ। ਚਾਹ ਨਾਲ ਸਮੋਸੇ ਹੈਂ, ਨਾਲੇ ਖੋਆ। ਚੱਲ ਲਾਡੀ।
ਚਾਹ ਤਾਂ ਅਜੇ ਆਈ ਨਹੀਂ।
ਆਈ ਨਹੀਂ? ਆ ਜਾਊਗੀ ਕੋਈ ਨਾ, ਟਕਿਆਈ ਰੱਖ। ਹੈੱਡਫੋਨ ਸਿੱਟ ਤੇ ਹੈਂ ਸੇਮੀ? ਲੈ, ਟਰਾਲੀ 'ਚ ਸਿੱਟ ਤੇ ਬਈ ਹੈੱਡਫੋਨ। ਠੀਕ ਹੈ, ਚੱਲ ਆ ਜਾ ਫਿਰ। 70 ਕਿਲੋਮੀਟਰ ਰਹਿ ਗਿਆ।
70 ਰਹਿ ਗਿਆ ਬਾਈ।
ਅੱਛਾ, ਲੈ ਆ ਜਾ ਵੀ ਲਾਡੀ ਹੁਣ।
ਚਲੋ ਜੀ।
ਕਿੱਥੇ ਹੈਗੇ?
ਮਿਲ ਗਏ।
ਲੋ ਜੀ, ਅੱਜ ਦੇਖੋ ਜੀ, ਰੋਡ ਦੇਖੋ, ਰੋਡ ਵਾਲਾ ਤਾਂ ਬਾਹਲਾ ਹੀ ਨਜ਼ਾਰਾ ਬੰਨ੍ਹਿਆ ਪਿਆ ਇਹ। ਮੌਜ ਨਾਲ ਬੈਠੇ ਨੇ ਬੰਦੇ ਆਪਣੇ ਮਗਰਾਟਾਂ ਤੇ। ਆ ਸੇਮੀ ਬੈਠੇ, ਜਮਾਂ ਮੋਬਾਈਲ ਦੇਖਣ ਲੱਗ ਰਹੇ ਨੇ, ਕੋਈ ਪਰਵਾਹ ਨਹੀਂ। ਆ ਇੱਧਰ ਲਾਡੀ ਵੀਰ, ਇਹ ਵੀ ਮੌਜ ਨਾਲ ਮੋਬਾਈਲ ਦੇਖੀ ਜਾਂਦਾ, ਮੈਂ ਇਹਨਾਂ ਕਨੀ ਦੇਖੀ ਜਾਂਦਾ ਸੀ ਕਦੋਂ ਦਾ, ਤੇ ਮੌਜ ਨਾਲ ਬੈਠੇ ਨੇ। ਆ ਪਹੁੰਚ ਗਏ ਜੀ ਆਪਾਂ ਹੁਣ ਟੋਲ ਟੈਕਸ ਤੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਟਰੈਕਟਰ ਦਾ ਤਾਂ ਕੋਈ ਵੀ ਟੋਲ ਟੈਕਸ ਨਹੀਂ ਲੱਗਦਾ। ਬਹੁਤ ਲੰਬਾ ਚੌੜਾ ਸੌਦਾ ਪੱਤਾ ਇਹ। ਕਰ ਗਏ ਆਪਾਂ ਟੋਲ ਟੈਕਸ ਨੂੰ ਜੀ ਕ੍ਰਾਸ। ਹੁਣ ਆਪਾਂ ਪਹੁੰਚ ਗਏ ਜੀ ਡੇਰਾ ਸੱਚਾ ਸੌਦਾ ਸਰਸਾ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਲਾਉਂਦੇ ਆ ਫੋਨ ਆਪਣੇ ਭਰਾਵਾਂ ਨੂੰ, ਕਿੱਥੇ ਮਿਲਣਗੇ ਉਹ। ਹੁਣ ਆਪਾਂ ਡੇਰੇ ਦੇ ਬਿਲਕੁਲ ਸਾਹਮਣੇ ਪਹੁੰਚ ਗਏ ਆ। ਹੁਣ ਮੇਨ ਗੇਟ ਤੇ ਪਹੁੰਚਣ ਵਾਲੇ ਆ, ਤੁਸੀਂ ਦੇਖ ਸਕਦੇ ਹੋ ਬਈ, ਆਪਾਂ ਪਹੁੰਚ ਗਏ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਟਿਕਾਣੇ ਤੇ, ਜਿੱਥੇ ਆਪਣੇ ਪਹਿਲਾਂ ਵੀ ਮੁੰਡੇ ਆਏ ਹੋਏ ਨੇ। ਆਹ ਖੜੇ ਨੇ ਗੀਪੇ ਹੋਰਾਂ ਦੇ ਟਰੈਕਟਰ ਆ। ਗੀਪੇ, ਕਿੱਥੇ ਆਪਣਾ ਟਿਕਾਣਾ ਓਏ? ਹਾਂ, ਪੈਣਾ ਕਿੱਥੇ ਐ? ਕਿੱਥੇ ਪੈਣਾ ਐ?
ਇੱਥੇ ਪੈ ਜਾ।
ਇੱਥੇ ਪਵਾਂਗੇ।
ਹਾਂ।
ਆ ਬੈਠੇ ਨੇ ਅਮਰਤ ਹੋਰੀ ਦਾ ਡੇਰੇ ਲਾਈ।
ਆਓ ਜੀ ਮੰਤਰੀ ਜੀ, ਕਿਵੇਂ ਹੋ?
ਕੀ ਹਾਲ ਨੇ? ਠੀਕ ਹੈ, ਠੀਕ ਹੈ।
ਠੀਕ ਹੈ,
ਹੋਰ ਜੱਗੇ ਠੀਕ ਹੈ?
ਵਧੀਆ ਜੀ ਵਧੀਆ।
ਠੀਕ ਹੈ, ਠੀਕ ਹੈ। ਇੱਥੇ ਆ ਫਿਰ ਆਪਣਾ ਟਿਕਾਣਾ।
ਪਹੁੰਚ ਗਿਆ।
ਹਾਂ, ਪਹੁੰਚ ਗਏ ਬਾਈ।
ਆ ਪਿਆ ਮੰਤਰੀ ਦਾ ਟਿਕਾਣਾ ਬਈ, ਤਖਤ ਪੋਸਟ।
ਅੱਛਾ, ਤਖਤ ਪੋਸ, ਤਖਤ ਪੋਸ ਤੇ ਪਾਉਂਗੇ।
ਹਾਂ, ਬਲੌਗਰਾਂ ਦੀ ਥੋੜੀ ਜਿਹੀ ਉਹ ਹੈ,
ਹਾਂ ਹਾਂ,
ਹੂੰ,
ਮੇਨ ਬੰਦੇ ਜੇ ਆਏ ਨੇ ਉਹਨਾਂ ਨੂੰ ਤਾਂ ਕਰਕੇ ਉੱਪਰ ਹੈ ਸਿੰਘਾਸਨ।
ਅੱਛਾ ਜੀ। ਔਰ ਸੇਮੀ ਦਾ ਟਿਕਾਣਾ
ਸੇਮੀ ਨਾਲ ਆ ਗਿਆ ਜੀ।
ਸੇਮੀ ਦਾ ਉਹਦੇ ਨਾਲ
ਠੀਕ ਹੈ। ਚਾਰਜ ਚੂਰਜ ਦੀ ਸੁਵਿਧਾ ਹੈਗੀ ਆ ਸਾਰੀ?
ਸਾਰਾ ਓਕੇ ਹੈ।
ਅੱਛਾ,
ਚਾਰਜ ਇਹ ਆਪਣੀ ਗੰਨ,
ਡਰੈਲ ਹੈ।
ਇਹ ਬਿਊਟੀ ਪਾਰਲਰ ਪਿਆ ਬਈ।
ਇਹ ਆ ਬਿਊਟੀ ਪਾਰਲਰ ਹੈ ਆਪਣਾ,
ਅੱਛਾ ਜੀ, ਚਲ ਬਾਈ, ਕੋਈ ਨਹੀਂ।
ਕੋਈ ਕਮੀ ਨਹੀਂ ਹੈਗੀ। ਹਾਂ,
ਠੀਕ ਹੈ, ਠੀਕ ਹੈ।
ਹੋਰ ਦੱਸ, ਤੰਗ ਤਾਂ ਨਹੀਂ ਹੋਇਆ ਆਂਦਾ?
ਨਾ ਨਾ, ਵਧੀਆ, ਠੀਕ ਠੀਕ ਠਾਕ ਆ ਗਏ ਸਾਰੇ।
ਕੱਲਾ ਆਇਆ ਬਾਕੀ।
ਠੀਕ ਹੈ, ਚੱਲ ਵਧੀਆ।
ਧੁੱਪ ਵੀ ਨਿਕਲ ਰਹੀ ਸੀ ਅੱਜ ਤਾਂ ਵਧੀਆ।
ਠੀਕ ਹੈ, ਆਇਆ ਫੋੜ ਫਰਾਟੇ ਮਾਰਦਾ।
ਕੋਈ ਤਾਂ ਹਾਂ ਹਾਂ, ਜਾਵਾਂ। ਬਾਕੀ ਸੇਮੀ ਨੂੰ ਪੁੱਛ ਰਿਹਾ ਕਿਉਂ ਸੇਮੀ
ਹਾਂ, ਜਮਾ ਨਜ਼ਾਰਾ ਆ ਗਿਆ ਜਦੋਂ ਠੰਡ ਜਮੀ ਨਹੀਂ ਸੀ।
ਤੰਗ ਤਾਂ ਨਹੀਂ ਹੋਏ?
ਨਾ, ਜਮੀ ਵੀ ਨਹੀਂ।
ਠੀਕ ਹੈ।
ਹੋਰ ਕੰਬਾਈਨਾਂ ਕਪੂਨਾਂ ਦਾ ਨਿਬੜ ਗਿਆ ਕੰਮ?
ਨਾ ਬਾਈ, ਚੱਲੀ ਜਾਂਦੀ ਹੈ ਰਿਪੇਅਰ ਹਲੇ। ਲਾਡੀ ਲਾ ਲਿਆ ਫਿਰ ਆਪਣਾ ਸਮਾਨ, ਲਾ ਲਿਆ ਫਿਰ ਇੱਥੇ ਆਪਣਾ ਸਾਰਾ।
ਆ ਗਿਆ ਬਸ।
ਠੀਕ ਹੈ। ਆ ਲਾਡੀ ਆ ਗਿਆ ਬਾਈ,
ਦੋ ਕਮਰੇ ਆਪਣੇ ਬੁੱਕ ਕਰੇ ਹੋਏ।
ਇੱਕ ਦੂਜੇ ਮੁੰਡਿਆਂ ਦਾ।
ਹਾਂ।
ਠੀਕ ਹੈ। ਲਓ ਬਾਈ ਜੀ, ਜੇ ਤੁਸੀਂ ਵੀਡੀਓ ਦੇਖ ਰਹੇ ਹੋ ਫੇਸਬੁੱਕ ਤੇ ਤੇ ਇੰਸਟਾਗ੍ਰਾਮ ਤੇ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਆਪਣੇ ਪੇਜ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਵਲੌਗ 'ਚ। ਧੰਨਵਾਦ ਜੀ।